ਇਸ ਟਾਈਮ ਅਸੀਂ ਮੌਜੂਦ ਆ ਮੰਡੀ ਬਰੀਵਾਲਾ ਦੇ ਵਿੱਚ, ਜੋ ਸਬ ਤਹਿਸੀਲ ਸ੍ਰੀ ਮੁਕਤਸਰ ਸਾਹਿਬ ਦੀ ਹੈ। ਜਿਵੇਂ ਤੁਹਾਨੂੰ ਪਤਾ, ਇੱਥੇ ਨਗਰ ਨਿਗਮ ਚੋਣਾਂ ਦਾ ਜਿਹੜਾ ਐਲਾਨ ਹੋ ਗਿਆ, ਇੱਕੀ ਦਸੰਬਰ ਨੂੰ ਜਿਹੜੀਆਂ ਇਹਨਾਂ ਵੋਟਾਂ ਪੈਣੀਆਂ ਤੇ ਵੋਟਾਂ ਤੋਂ ਬਾਅਦ ਦੇਖਾਂਗੇ ਕਿਹੜੀ ਪਾਰਟੀ ਦੀ ਜਿਹੜੀ ਇੱਥੇ ਨਗਰ ਨਿਗਮ ਦੀ ਬਣਦੀ ਹੈ। ਤੇ ਫਿਲਹਾਲ ਅਸੀਂ ਵਾਰਡ ਨੰਬਰ ਨੌਂ ਦੇ ਵਿੱਚ ਖੜੇ ਹਾਂ, ਜਿੱਥੇ ਲੋਕਾਂ ਦੀਆਂ ਸਮੱਸਿਆਵਾਂ ਪੁੱਛਦੇ ਹਾਂ ਵੀ ਕੀ ਕੀ ਸਮੱਸਿਆਵਾਂ ਦਾ ਉਹਨਾਂ ਨੂੰ ਸਾਹਮਣਾ ਕਰਨਾ ਪੈ ਰਿਹਾ, ਤੇ ਦੇਖਦੇ ਹਾਂ ਕਿਹੜੇ ਕਿਹੜੇ ਕੈਂਡੀਡੇਟ ਇੱਥੇ ਹੈਗੇ ਆ, ਉਹਨਾਂ ਨਾਲ ਗੱਲ ਕਰਕੇ ਜਾਣਦੇ ਆ ਵੀ ਉਹ ਕਿਹੜੀ ਕਿਹੜੀ ਸਮੱਸਿਆ ਤੋਂ ਲੋਕ ਇੱਥੋਂ ਦੇ ਪਰੇਸ਼ਾਨ ਆ ਤੇ ਕੀ ਜਿਹੜਾ ਉਹ ਹੱਲ ਕਰਨਗੇ ਜਿੱਤਣ ਤੋਂ ਬਾਅਦ। ਕੀ ਨਾਂ ਹੈ ਜੀ ਆਪਣਾ?
ਮੈਂ ਸੁਸ਼ੀਲ ਕੁਮਾਰ ਪੁੱਤਰ।
ਤੇ ਕਿਹੜਾ ਵਾਰਡ ਨੰਬਰ ਹੈ ਜੀ ਆਪਣਾ?
ਵਾਰਡ ਨੰਬਰ ਨੌਂ ਜੀ।
ਤੇ ਬਰੀਵਾਲਾ ਦੇ ਵਿੱਚ ਜਿਵੇਂ ਤੁਹਾਨੂੰ ਪਤਾ ਨਗਰ ਨਿਗਮ ਚੋਣਾਂ ਜਿਹੜੀਆਂ ਆ ਗਈਆਂ, ਤੇ ਕੀ ਕੀ ਸਮੱਸਿਆਵਾਂ ਜਿਹੜੀਆਂ ਤੁਹਾਡੇ ਵਾਰਡ ਦੇ ਵਿੱਚ ਆ ਰਹੀਆਂ?
ਸਾਰਿਆਂ ਨਾਲੋਂ ਜ਼ਿਆਦਾ ਸਫਾਈ ਦੀ ਸਮੱਸਿਆ ਜੀ।
ਹਾਂਜੀ, ਸਫਾਈ ਦੀ ਸਮੱਸਿਆ ਦੇਖੀ ਅਸੀਂ ਵੀ ਨਾਲੀਆਂ ਵਗੈਰਾ ਭਰੀਆਂ ਹੋਈਆਂ।
ਹਾਂਜੀ, ਤੇ ਪੂਰਾ ਮੰਡੀ 'ਚ ਪਾਣੀ ਭਰ ਜਾਂਦਾ ਜਦੋਂ ਥੋੜ੍ਹਾ ਜਿਹਾ ਵੀ ਬਾਰਿਸ਼ ਆਉਂਦੀ ਹੈ ਤਾਂ।
ਤੇ ਪਹਿਲਾਂ ਕਿਹੜੇ ਕੈਂਡੀਡੇਟ ਸੀ ਜਿਹੜੇ ਇੱਥੇ ਜਿੱਤੇ ਸੀਗੇ ਤੇ ਤੁਸੀਂ ਉਹਨਾਂ ਨੂੰ ਕਦੇ ਮਿਲੇ ਸੀ ਇਸ ਬਾਰੇ ਕੋਈ ਦੱਸਿਆ ਸੀ?
ਹਾਂਜੀ, ਅਨੀਤਾ ਗਰਗ ਸੀ ਜੀ ਪ੍ਰਧਾਨ ਜੀ।
ਤੇ ਉਹਨਾਂ ਨੂੰ ਮਿਲੇ ਸੀ ਤੁਸੀਂ ਇਸ ਸਮੱਸਿਆ ਬਾਰੇ?
ਹਾਂਜੀ ਹਾਂਜੀ।
ਤੇ ਉਹਨਾਂ ਵੱਲੋਂ ਕੋਈ ਸਮੱਸਿਆ ਦਾ ਹੱਲ ਕੀਤਾ ਗਿਆ?
ਵੀ ਇਹ ਸਮੱਸਿਆ ਦਾ ਕੋਈ ਹੱਲ ਨਹੀਂ ਹੋਇਆਗਾ, ਕਿਉਂਕਿ ਅੱਗੇ ਸੀਵਰੇਜ ਜਿਹੜਾ ਲਾਈਨ ਤੋਂ ਅੱਗੇ ਉਹ ਸੀਵਰੇਜ ਸਾਰਾ ਖਰਾਬ ਹੈ।
ਤੇ ਤੁਹਾਨੂੰ ਕੀ ਲੱਗਦਾ ਵੀ ਕੌਣ ਕੈਂਡੀਡੇਟ ਆ ਜਿਹੜਾ ਇਸ ਸਮੱਸਿਆ ਦਾ ਹੱਲ ਜਿਹੜਾ ਕਰਵਾ ਸਕਦਾ, ਜਿਹਨੂੰ ਤੁਸੀਂ ਵੋਟਾਂ ਪਾਉਣੀਆਂ ਚਾਹੋਗੇ?
ਇਹ ਤਾਂ ਐਮ ਐਲ ਏ ਸਾਹਿਬ ਹੀ ਕਰਾ ਸਕਦੇ ਆ ਜੀ।
ਐਮਐਲਏ ਸਾਹਿਬ ਤਾਂ ਕਰਵਾ ਸਕਦੇ ਆ, ਤੁਹਾਡੇ ਵਾਰਡ ਦੇ ਵਿੱਚੋਂ ਜਿਹੜੇ ਕੈਂਡੀਡੇਟ ਖੜੇ ਆ, ਤੁਹਾਨੂੰ ਕੀ ਲੱਗਦਾ ਉਹਨਾਂ ਵਿੱਚੋਂ ਕਿਹੜਾ ਕੈਂਡੀਡੇਟ ਉਹਨਾਂ ਦੇ ਵਾਸਤੇ ਕਿਸੇ ਦਾ?
ਉਹਨਾਂ ਦੇ ਵੱਸ ਦਾ ਕਿਸੇ ਰੋਗ ਨਹੀਂ ਹੈ
ਤੁਸੀਂ ਕੀ ਸਮਝਦੇ ਹੋ ਕਿ ਕਿਹੜਾ ਮਤਲਬ ਮਤਲਬ ਕਿ ਕਿਹੜੀ ਪਾਰਟੀ ਦਾ ਬੰਦਾ ਜਿਹੜਾ ਕਰਵਾ ਸਕਦਾ ਇਸ ਕੰਮ ਨੂੰ?
ਵੀ ਉਹਨਾਂ ਦੇ ਕਿਸੇ ਦਾ ਵੱਸ ਦਾ ਰੋਗ ਨਹੀਂ ਗਾ।
ਕਿਸੇ ਦਾ।
ਕੀ ਨਾਂ ਹੈ ਜੀ ਆਪਣਾ, ਕਿਹੜੀ ਪਾਰਟੀ ਵੱਲੋਂ ਆਪਾਂ ਨੂੰ ਟਿਕਟ ਮਿਲੀ ਹੋਈ ਹੈ?
ਮੇਰਾ ਨਾਮ ਜਗਸੀਰ ਕੁਮਾਰ ਚਰਨਾ ਜੀ ਅਤੇ ਆਮ ਆਦਮੀ ਪਾਰਟੀ ਵੱਲੋਂ ਮੇਰੀ ਪਤਨੀ ਪੂਜਾ ਨੂੰ ਟਿਕਟ ਮਿਲੀ ਆ ਵਾਰਡ ਨੰਬਰ ਨੌ ਤੋਂ।
ਤੇ ਕੀ ਸਮੱਸਿਆਵਾਂ ਜਿਹੜੀਆਂ ਵਾਰਡ ਨੰਬਰ ਨੌਂ ਦੇ ਲੋਕ ਜਿਹੜੇ ਪਤਾ ਮਹਿਸੂਸ ਕਰ ਰਹੇ ਨੇ?
ਸਭ ਤੋਂ ਪਹਿਲਾਂ ਤਾਂ ਮੈਂ ਪਾਰਟੀ ਦਾ ਅਤੇ ਹਾਈ ਕਮਾਂਡ ਦਾ ਅਤੇ ਐਮ ਐਲ ਏ ਸਾਹਿਬ ਦਾ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਨੂੰ ਇਹ ਟਿਕਟ ਦੇ ਕੇ ਸਾਡੇ 'ਤੇ ਵਿਸ਼ਵਾਸ ਜਤਾਇਆ ਅਤੇ ਅਸੀਂ ਇਹ ਟਿਕਟ ਜਿੱਤ ਕੇ ਐਮ ਐਲ ਏ ਸਾਹਿਬ ਦੀ ਝੋਲੀ ਵਿੱਚ ਪਾਵਾਂਗੇ।
ਤੇ ਜਿਹੜੀਆਂ ਸਮੱਸਿਆਵਾਂ ਜਿਹੜੀਆਂ ਅਸੀਂ ਹੁਣ ਕੁਝ ਲੋਕਾਂ ਕੋਲੇ ਗਏ ਸੀ, ਉਹਨਾਂ ਦੀ ਸਮੱਸਿਆਵਾਂ ਜਿਹੜੀ ਸਾਫ਼ ਸਫਾਈ ਦੀ, ਸੀਵਰੇਜ ਦੀ, ਜੋ ਨਲੀ ਨਾਲੀਆਂ ਦਾ ਪਾਣੀ ਭਰਿਆ ਰਹਿੰਦਾ, ਉਸ ਬਾਰੇ ਬਹੁਤ ਉਹ ਦਿੱਕਤ ਜਿਹੜੇ ਮਹਿਸੂਸ ਕਰ ਰਹੇ ਸਨ। ਤੇ ਕੀ ਜਿਹੜਾ ਇਸ ਦਾ ਤੁਸੀਂ ਹੱਲ ਕਰਾਉਣ ਦੀ ਕੋਸ਼ਿਸ਼ ਕਰੋਗੇ ਜੇ ਤੁਹਾਨੂੰ ਵੋਟਾਂ ਦੇ ਵਿੱਚ ਉਹਨਾਂ ਨੇ ਜਿੱਤ ਹਾਸਲ ਕਰਵਾਈ?
ਇਹ ਜੀ ਬਰੀ ਵਾਲੇ ਦੀ ਸਮੱਸਿਆ ਕਾਫੀ ਟਾਈਮ ਪੁਰਾਣੀ ਹੈ। ਇਹ ਇਹ ਅੱਜ ਦੀ ਨਹੀਂ ਹੈਗੀ ਕੋਈ ਜਾਂ ਆਮ ਆਦਮੀ ਪਾਰਟੀ ਸਰਕਾਰ ਵੇਲੇ ਦੀ ਨਹੀਂ ਹੈਗੀ, ਇਹ ਪਹਿਲਾਂ ਤੋਂ ਹੀ ਚੱਲੀ ਆ ਰਹੀ ਹੈ। ਜਦੋਂ ਤੋਂ ਅਸੀਂ ਵੇਖ ਰਹੇ ਹਾਂ, ਤੀਹ ਪੈਂਤੀ ਸਾਲ ਤਾਂ ਮੈਨੂੰ ਹੀ ਹੋ ਗਏ ਵੇਖਦੇ ਨੂੰ ਜੀ। ਇਹ ਇਹ ਸਮੱਸਿਆ ਦਾ ਹੱਲ ਹੁਣ ਹੋ ਗਿਆ ਜੀ, ਸਮਝ ਲਓ ਮਤਲਬ ਸੀਵਰੇਜ ਦਾ ਕੰਮ ਸਾਡੇ ਇਲੈਕਸ਼ਨਾਂ ਤੋਂ ਬਾਅਦ ਬਹੁਤ ਜਲਦੀ ਸ਼ੁਰੂ ਹੋ ਜੂਗਾ ਅਤੇ ਸਾਰੀ ਮੰਡੀ ਵਿੱਚ ਸੀਵਰੇਜ ਪੈ ਕੇ ਸਾਰਾ ਕੰਮ ਜੋ ਆ ਜੀ ਸਾਰੇ ਨੇਪਰੇ ਚਾੜ੍ਹੇ ਜਾਣਗੇ।
ਤੇ ਵੋਟਰਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਵੀ ਤੁਹਾਨੂੰ ਕਿਉਂ ਵੋਟਾਂ ਪਾਈਆਂ ਜਾਣ?
ਮੈਂ ਵੋਟਰਾਂ ਨੂੰ ਹੱਥ ਜੋੜ ਕੇ ਅਪੀਲ ਕਰਦਾ ਜੀ ਕਿ ਸਾਨੂੰ ਵੱਧ ਤੋਂ ਵੱਧ ਵੋਟਾਂ ਪਾਈਆਂ ਜਾਣ, ਵੋਟਾਂ ਪਾ ਕੇ ਜਿਤਾਇਆ ਜਾਵੇ ਅਤੇ ਜੋ ਵੀ ਕੰਮ ਬਰੀ ਵਾਲੇ ਦੇ ਪੈਂਡਿੰਗ ਆ, ਜੋ ਵੀ ਸਾਡੇ ਵਾਰਡ ਦੇ ਆ ਜਾਂ ਹੋਰ ਵੀ ਬਰੀ ਵਾਲੇ ਦੇ ਕੰਮ ਕੋਈ ਪੈਂਡਿੰਗ ਆ ਜਾਂ ਰਹਿੰਦੇ ਆ, ਸੀਵਰੇਜ ਦੀ ਸਮੱਸਿਆ, ਗਲੀਆਂ ਨਾਲੀਆਂ ਦੀ ਸਮੱਸਿਆ ਜਾਂ ਕੋਈ ਹੋਰ ਵੀ ਸਮੱਸਿਆ, ਸਭ ਨੂੰ ਪਹਿਲ ਦੇ ਆਧਾਰ 'ਤੇ ਹੱਲ ਕੀਤਾ ਜਾਊ।